ਸ਼ਿਵ ਜੀ ਦੀ ਮੂਰਤੀ ਕਾਹਦੇ ਤੋੜੀ ਆ? ਸ਼ਿਵ ਜੀ ਦੀ ਮੂਰਤੀ ਕਾਹਦੇ ਤੋੜੀ? ਸ਼ਿਵ ਜੀ ਦੀ ਮੂਰਤੀ ਤੋੜੀ ਆ।
ਚੱਲ ਜਾਓ ਨਮਕ।
ਹੈਂ?
ਡੱਬਾ ਦੇ ਦਵਾ।
ਲੈ ਮਾਰ ਕੇ ਦਿਖਾ।
ਤੇ ਹੁਣ ਸਾਡੀ ਮੂਰਤੀ ਕਿਉਂ ਬਣਾ ਲੱਗਿਆ?
ਹੈਗਾ ਦਮ? ਮੇਰਾ ਇੱਕੇ ਵੱਜਣਾ।
ਚੱਲ ਸਾਡੀ ਮੂਰਤੀ ਕਿਉਂ ਬਣਾ ਲਿਆ? ਸਾਡੀ ਮੂਰਤੀ ਕਿਉਂ ਬਣਾ ਲਿਆ?
ਕਿਆ ਗੰਦ ਪਾਇਆ ਹੋਇਆ ਫਾਲਤੂ ਚ ਹੈ?
ਸਹੀ
ਦਾਰੂ ਪੀ ਕੇ ਕਿਆ ਗੰਦ ਪਾਇਆ ਹੋਇਆ ਦੱਸੋ ਹੈ?
ਆ ਬਾਈ ਇਹ ਫੋਟੋ ਪਾਣਾ।
ਨਹੀਂ, ਆ ਸ਼ਿਵ ਜੀ ਦੀ ਮੂਰਤੀ ਭੰਨਤੀ
ਆ ਪਾਣੀ ਵੀ ਦੇ ਦੇ ਮੈਂ। ਹਾਂ, ਭਾਂਦੀ ਪਾਣੀ ਵੀ ਦਿੱਤਾ।
ਹੈ। ਸ਼ਿਵ ਜੀ ਦੀ ਮੂਰਤੀ ਭੰਨਤੀ, ਆ ਗੱਲ ਗਲਤ ਆ।
ਹਾਂ।
ਆ ਪਿੱਛੇ ਤੁਸੀਂ ਕਰੀ ਕਰੀ ਉਹ ਤੇਰੀ ਪਾਈਨਐਪਲ। ਲੈ ਲੈ। ਚੱਲ ਹਾਂ, ਹੁਣ ਦੱਸੋ। ਬਸ ਬਸ ਹੋ ਗਿਆ ਹੁਣ। ਚੱਲ ਆਪਣੀ ਰੇੜੀ ਆਪ ਪਲਟਣੀ ਆ, ਪਲਟ ਦੇ।
ਉਹ ਰਹਿਣ ਦੇ ਉਹਨੂੰ ਆਪਣੇ ਮੁੰਡੇ ਭਾਜੀ ਨੂੰ।
ਪਲਟਾ। ਬੋਲੋ। ਸ਼ਿਵ ਜੀ ਦੀ ਮੂਰਤੀ ਨਹੀਂ ਭੰਨਣੀ ਚਾਹੀਦੀ ਸੀ ਵੈਸੇ, ਠੀਕ ਆ? ਇਹ ਬੇਕਦਰੀ ਆ ਹਿੰਦੂ ਧਰਮ ਦੇ। ਅਸੀਂ ਵੀ ਰਖਵਾਲੇ, ਤੁਸੀਂ ਵੀ ਹੈਗੇ ਆ। ਇੱਥੇ ਪਿੱਛੇ ਕ੍ਰਿਸ਼ਨ ਜੀ ਦੀ ਫੋਟੋ ਲਾਈ ਆ ਹੈ, ਜਦ ਤਾਂ ਤੁਸੀਂ ਇਹਨਾਂ ਨੂੰ ਆਰਤੀ ਕਰਦੇ ਆ, ਹੁਣ ਸ਼ਿਵ ਜੀ ਦੀ ਮੂਰਤੀ ਭੰਨਤੀ, ਕਿਆ ਗੱਲ ਹੈ? ਹੈ ਕਿਵੇਂ?
ਆ ਇਹ ਖਾਣੇ
ਕਿੱਥੇ ਆ ਮੂਰਤੀ? ਆ ਲੈ।
ਰੋਪੜ ਮੇਨ ਬਾਜ਼ਾਰ ਦੇ ਨਜ਼ਦੀਕ ਇੱਕ ਵਿਅਕਤੀ ਵੱਲੋਂ ਭਗਵਾਨ ਸ਼ਿਵ ਦੀ ਮੂਰਤੀ ਨੂੰ ਖੰਡਿਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਇੱਕ ਵਿਅਕਤੀ ਵੱਲੋਂ ਮੌਕੇ ਦੀ ਵੀਡੀਓ ਬਣਾ ਕੇ ਹਰਕਤ ਕਰਨ ਵਾਲੇ ਵਿਅਕਤੀ ਨੂੰ ਵਰਜਿਆ ਵੀ ਗਿਆ। ਦੱਸਦੇ ਕਿ ਮੂਰਤੀ ਖੰਡਿਤ ਕਰਨ ਵਾਲਾ ਵਿਅਕਤੀ ਬਾਜ਼ਾਰ 'ਚ ਫਰੂਟ ਦੀ ਰੇਹੜੀ ਲਗਾਉਂਦਾ ਹੈ ਤੇ ਉਸ ਵੱਲੋਂ ਜਾਣਬੁੱਝ ਕੇ ਭਗਵਾਨ ਸ਼ਿਵ ਦੀ ਮੂਰਤੀ, ਜੋ ਕਿ ਉਸ ਦੀ ਰੇਹੜੀ ਉੱਤੇ ਹੀ ਮੌਜੂਦ ਸੀ, ਉਸ ਨੂੰ ਬੜੇ ਬੁਰੇ ਤਰੀਕੇ ਦੇ ਨਾਲ ਖੰਡਿਤ ਕੀਤਾ ਗਿਆ। ਹਿੰਦੂ ਸੰਗਠਨਾਂ ਦੇ ਆਗੂਆਂ ਦੇ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਕਾਰਵਾਈ ਦੀ ਮੰਗ ਕੀਤੀ ਗਈ, ਜਦਕਿ ਪੁਲਿਸ ਵੱਲੋਂ ਇਸ ਵਿਅਕਤੀ ਨੂੰ ਕਾਬੂ ਕਰਕੇ ਮਾਮਲੇ 'ਚ ਕਾਰਵਾਈ ਕਰਦਿਆਂ ਪਰਚਾ ਦਰਜ ਕਰ ਦਿੱਤਾ ਹੈ। ਕੀ ਕੁਝ ਕਹਿਣਾ ਹੈ ਐਸਐਚਓ ਦਾ, ਤੁਸੀਂ ਖੁਦ ਹੀ ਸੁਣ ਲਵੋ।
ਅ, ਇੱਕ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਸੀ ਕਿ ਕਿਸੇ ਅ, ਜੋ ਅ, ਸ਼ਿਵ ਜੀ ਦੀ ਮੂਰਤੀ ਦਾ ਨਿਰਾਦਰ ਕੀਤਾ ਹੈ। ਇੱਕ ਰਾਜੂ ਨਾਮ ਦਾ ਹੈਗਾ, ਰਾਜ ਕੁਮਾਰ ਨਾਮ ਦਾ ਵਿਅਕਤੀ ਹੈ, ਇੱਥੇ ਅਲੀ ਮੁਹੱਲੇ ਦਾ ਰਹਿਣੇ ਵਾਲਾ ਹੈ। ਉਹਨੇ ਨਿਰਾਦਰ ਕਰਿਆ ਸ਼ਿਵ ਜੀ ਦੀ ਮੂਰਤੀ ਦਾ ਤੇ ਉਹ 'ਤੇ ਅਸੀਂ ਕੰਪਲੇਂਟ ਮਿਲਦੀ ਸਾਰੇ ਅਸੀਂ ਸਾਡੇ ਪ੍ਰਧਾਨ ਜੀ ਆਏ ਸੀ ਇੱਥੇ ਸਜਨ ਘਨੌਲੀ ਜੀ, ਉਹਨਾਂ ਦਾ ਅਸੀਂ ਬਿਆਨ ਲਿਖਦੇ ਤੇ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਹੈ ਜੀ। ਬੰਦੇ ਨੂੰ ਅਰੈਸਟ ਕਰ ਲਿਆ ਹੈ ਤੇ ਕੱਲ੍ਹ ਪੇਸ਼ ਕਰ ਦਾਂਗੇ। ਉਹ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਅਧੀਨ ਜਿਹੜੀਆਂ ਉਹ ਧਾਰਾਵਾਂ ਲਗਾ ਕੇ ਅਸੀਂ ਮੁਕੱਦਮਾ ਦਰਜ ਕਰਿਆ।
ਸਾਢੇ ਸੱਤ ਕੁ ਵਜੇ ਮੈਨੂੰ ਇੱਕ ਫੋਨ ਆਉਂਦਾ ਹੈ। ਉਹਦੇ ਫੋਨ ਦੇ ਵਿੱਚ ਮੈਨੂੰ ਦੱਸਿਆ ਗਿਆ ਕਿ ਉੱਥੇ ਕਿਸੇ ਇੱਕ ਬੰਦੇ ਨੇ ਸ਼ਰਾਬ ਪੀਤੀ ਵੀ ਹੈ ਤੇ ਜੋ ਸ਼ਿਵ ਭੋਲੇ ਦੀ ਮੂਰਤੀ ਲੈ ਕੇ ਉਹ ਮੂਰਤੀਆਂ ਨੂੰ ਤੋੜਦਾ ਪਿਆ, ਤੇ ਉਸ ਸੰਬੰਧੀ ਅਸੀਂ ਅੱਜ ਥਾਣੇ 'ਚ ਕੰਪ- ਆਏ ਸੀਗੇ ਤੇ ਥਾਣੇ 'ਚ ਕੰਪਲੇਂਟ ਦਿੱਤੀ ਹੈ ਤੇ ਉਹਦੇ 'ਚ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਨ ਦੀ ਅਸੀਂ ਮੰਗ ਰੱਖੀ ਹੈ।
ਹਰਮਿੰਦਰਪਾਲ ਸਿੰਘ ਆਹਲੂਵਾਲੀਆ, ਰੋਪੜ ਤੋਂ ਹਾਂ ਮੈਂ, ਭਾਰਤੀ ਜਨਤਾ ਪਾਰਟੀ ਦਾ ਸਚਿਵ ਹਾਂ ਪੰਜਾਬ ਦਾ ਕਿਸਾਨ ਮੋਰਚੇ ਦਾ। ਅ, ਮੈਨੂੰ ਪਤਾ ਲੱਗਿਆ ਸੀ ਵੀ ਸ਼ਾਮ ਨੂੰ ਇੱਕ ਕੋਈ ਫਰੂਟ ਦੀ ਰੇਹੜੀ ਲਾਉਂਦਾ ਵੀ ਉਹਨੇ ਜਿਹੜਾ ਦਾਰੂ ਪੀਤੀ ਵੀ ਸੀ ਔਰ ਜਿਹੜੀ ਭੋਲੇਨਾਥ ਦੀ ਮੂਰਤੀ ਆ ਇੱਕ ਉੱਥੇ ਓਪਨ ਦੇ ਵਿੱਚ ਦਰਖਤ ਆ, ਦਰਖਤ ਦੇ ਕੋਲ ਬਹੁਤ ਮੂਰਤੀਆਂ ਪਈਆਂ ਵੀ, ਉਹਦੇ ਚੋਂ ਨਾ ਭੋਲੇਨਾਥ ਦੀ ਜਿਹੜੀ ਮੂਰਤੀ ਆ ਉਹਨੂੰ ਖੰਡਿਤ ਕੀਤਾ ਹੈ, ਤੋੜਿਆ ਹੈ ਔਰ ਬਹੁਤ ਹੀ ਜਿਹੜੀ ਨਿੰਦਣਯੋਗ ਇਹ ਗੱਲ ਹੈ। ਤੇ ਮੈਂ ਐਸਐਚਓ ਸਾਹਿਬ ਨੂੰ ਮਿਲਿਆ ਸੀ, ਜਿਹੜੀ ਕਾਰਵਾਈ ਉਹਦੇ ਉੱਪਰ ਦੋ ਸੌ ਪਚਾਨਵੇਂ ਦੀ ਹੋ ਗਈ ਹੈ, ਪਰਚਾ ਉਹਦੇ ਉੱਪਰ ਦਰਜ ਹੋ ਗਿਆ।
ਭਾਜੀ, ਹਾਲੇ ਕੱਲ੍ਹ ਤੁਸੀਂ ਪ੍ਰੋਟੈਸਟ ਕਰਿਆ, ਅੱਜ ਫੇਰ ਰੋਪੜ ਦੇ ਮਾਮਲਾ ਦੇਖਿਆ, ਤੁਹਾਨੂੰ ਕਿਆ ਲੱਗਦਾ ਕਿ ਇਲੈਕਸ਼ਨ ਦੇ ਦਿਨਾਂ 'ਚ ਇੱਦਾਂ ਸਭ ਕੁਛ ਕਿਉਂ ਹੁੰਦਾ?
ਦੇਖੋ, ਇਹ ਤਾਂ ਇੱਕ ਅਹ, ਇਹਦੇ ਬਾਰੇ ਮੈਂ ਕੁਝ ਜ਼ਿਆਦਾ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਜਿਹੜੀ ਵੀ ਅਹ, ਜੋ ਵੀ ਹੋਇਆ ਬਹੁਤ ਹੀ ਮੰਦਭਾਗਾ ਹੋਇਆ, ਇਹ ਹੋਣਾ ਨਹੀਂ ਸੀ ਚਾਹੀਦਾ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਦੇਖੋ, ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਵੀ ਜਿੰਨੇ ਵੀ ਓਪਨ ਦੇ ਵਿੱਚ ਮੰਦਰ ਆ, ਜਿੱਦਾਂ ਹੁਣ ਕਿਸੇ ਵੀ ਦਰਖਤ ਦੇ ਨੀਚੇ ਕੋਈ ਮੂਰਤੀ ਪਈ ਆ, ਕੁਝ ਵੀ ਪਿਆ ਹੈ, ਉਹਨਾਂ ਨੂੰ ਚੱਕ ਕੇ ਪ੍ਰਸ਼ਾਸਨ ਦੇ ਦੁਆਰਾ ਜਾਂ ਅਸੀਂ ਨਾਲ ਚੱਲੂਗੇ ਵੀ ਜਲ ਪ੍ਰਵਾਹ ਕਰ ਦੇਣਾ ਚਾਹੀਦਾ, ਵੀ ਕੱਲ੍ਹ ਨੂੰ ਕੋਈ ਹੋਰ ਇਹੋ ਜਿਹੀ ਘਟਨਾ ਸਾਡੇ ਸ਼ਹਿਰ 'ਚ ਨਾ ਹੋਵੇ, ਸਾਡੇ ਸ਼ਹਿਰ ਦਾ ਜਿਹੜਾ ਮਾਹੌਲ ਆ ਉਹ ਖਰਾਬ ਨਾ ਹੋਵੇ।